ਕੋਈ ਕਿਰਪਾਨ ਕਰੂਗਾ ਤੈਨੂੰ ਦਿੱਲੀਏ ਇਕੱਠ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਅਸੀਂ ਅਪਡੇਟ ਦੇਣੀ ਚਾਹੁੰਦੇ ਆ ਪੰਜਾਬ ਦੇ ਜਿਹੜੇ ਭਈ ਕਿਸਾਨ ਦਿੱਲੀ ਵੱਲ ਨੂੰ ਤੁਰੇ ਹੋ ਆ, ਜੋ ਸੇਵਾ ਚੱਲ ਰਹੀ ਖਾਲਸਾਏਡ ਵੱਲੋਂ। ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ, ਸਾਡੀ ਕੋਈ ਕੈਸ਼ ਦੀ ਕਲੈਕਸ਼ਨ ਕਿਤੇ ਨਹੀਂ ਹੋ ਰਹੀ। ਅਸੀਂ ਪੈਸੇ ਇਕੱਠੇ ਨਹੀਂ ਕਰ ਰਹੇ ਅੰਦੋਲਨ ਲਈ। ਜਦੋਂ ਕਰਾਂਗੇ, ਲੋੜ ਪਊਗੀ, ਤੁਹਾਨੂੰ ਦੱਸਾਂਗੇ। ਸਾਨੂੰ ਫਿਰ ਸਮਾਨ ਦੀ ਲੋੜ ਪਊਗੀ, ਦੱਸਾਂਗੇ, ਪਰ ਸਾਡੇ ਵੱਲੋਂ ਕੋਈ ਕਲੈਕਸ਼ਨ ਇਸ ਵੇਲੇ ਨਹੀਂ ਹੋ ਰਹੀ। ਸੈਕੰਡਲੀ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸੇਵਾਦਾਰਾਂ ਦਾ, ਦਿਨ ਦਿਹਾੜੀ ਸੇਵਾ ਲੱਗੇ ਹੋਏ ਆ। ਉੱਥੇ ਚਾਰ ਐਂਬੂਲੈਂਸਾਂ ਲੱਗੀਆਂ, ਐਂਬੂਲੈਂਸਾਂ ਦੇ ਵਿੱਚ ਸਾਰਾ ਸਮਾਨ ਹੈਗਾ, ਫੁੱਲੀ ਇਕਵਿਪਡ ਆ। ਉਹ ਰਾਤ ਤੱਕ ਵੀ ਸਾਡੇ ਉੱਥੇ ਮਰੀਜ਼ਾਂ ਨੂੰ ਟ੍ਰੀਟਮੈਂਟ ਕਰੀ ਜਾਂਦੇ ਸੀਗੇ। ਸੋ ਐਂਬੂਲੈਂਸ ਜਿਹੜੇ ਚਾਰ ਸਾਡੇ ਉੱਥੇ ਟੀਮਾਂ ਪਹੁੰਚੀਆਂ, ਧੰਨਵਾਦ। ਤੇ ਦੋ ਟੈਂਕੀਆਂ ਪਾਣੀ ਲੱਗੀਆਂ ਆ, ਦੋ ਪਿਕਅਪ ਟਰੱਕ ਲੱਗੇ ਪਾਣੀ ਦੇ ਇੱਥੇ ਪਈ। ਟੈਂਕੀਆਂ 'ਚ ਖੁੱਲਾ ਪਾਣੀ ਆ, ਜਿਹੜੇ ਪਿਕਅਪ ਟਰੱਕ ਦੋ ਲੱਗੇ ਉਹ 'ਚ ਬੋਤਲਾਂ ਦਾ ਪਾਣੀ, ਸੇਵਾ ਚੱਲ ਰਹੀ। ਜੇ ਕਿਸੇ ਨੇ ਸਮਾਨ ਸਾਨੂੰ ਦੇਣਾ ਆ ਤੇ ਮੈਂ ਨੰਬਰ ਉੱਪਰ ਪਾਇਆ ਉਹਦੇ ਵਿੱਚ, ਤੁਸੀਂ ਨੰਬਰ ਉੱਪਰ ਦੇਖ ਲਓ ਜਿਹੜਾ ਪੋਸਟ ਦੇ ਵਿੱਚ ਆ। ਜੇ ਸਾਨੂੰ ਲੋੜ ਪਈ, ਉੱਥੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ। ਜੇ ਸਾਨੂੰ ਲੋੜ ਪਈ, ਤੁਹਾਨੂੰ ਅਸੀਂ ਫੋਨ ਕਰ ਦੇਵਾਂਗੇ ਵਾਪਸ। ਸਾਨੂੰ ਇਸ ਵੇਲੇ ਡਾਕਟਰਾਂ ਦੀ ਬਹੁਤ ਲੋੜ ਆ, ਭੈਣ ਭਰਾਵਾਂ ਦੀ। ਜੇ ਕੋਈ ਡਾਕਟਰ ਆ ਭੈਣ ਭਰਾ ਸਾਡੇ ਨਾਲ ਕੋਈ ਜੁੜਨਾ ਚਾਹੁੰਦੇ ਆ, ਕੋਈ ਸੇਵਾ ਕਰਨਾ ਚਾਹੁੰਦੇ ਖਾਲਸਾਏਡ ਨਾਲ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਸਾਨੂੰ ਕੰਟੈਕਟ ਕਰੋ ਨੰਬਰ, ਸੇਮ ਨੰਬਰ ਤੇ ਆਪਣੀ ਡੀਟੇਲ ਸਾਨੂੰ ਛੱਡ ਜਾਓ। ਇਹਦੇ ਵਿੱਚ ਸਾਨੂੰ ਬਹੁਤ ਹੀ ਕਹਿ ਲਓ ਭਈ ਸਾਨੂੰ ਮਾਣ ਆ ਭਈ ਪੰਜਾਬ ਦੇ ਵੱਲੋਂ ਸਾਡੇ ਵੱਲ ਬਹੁਤ ਸੇਵਾਦਾਰ ਤੁਰੇ ਹੋ ਆ, ਬਹੁਤ ਸੇਵਾਦਾਰ ਜੁੜੇ ਹੋ ਆ। ਤੇ ਸਾਡੀ ਜਿਹੜੀ ਨਵੀਂ ਮੈਨੇਜਮੈਂਟ ਟੀਮ ਆ ਅਸੀਂ ਪੰਜਾਬ ਵਾਲੀ, ਉਹਨਾਂ ਦਾ ਧੰਨਵਾਦ ਕਰਦੇ, ਦਿਨ ਦਿਹਾੜੀ ਸੇਵਾ ਕਰ ਰਹੇ ਆ। ਤੇ ਅਸੀਂ ਇਹ ਕਹਿੰਦੇ ਭਈ ਸਰਕਾਰ ਨੂੰ ਮੁੜ ਕੇ ਸਾਡਾ ਇਹ ਸੁਨੇਹਾ ਆ, ਇਹ ਲੋਕਤੰਤਰ ਤੌਰ ਤੇ, ਕਨਸਟੀਟਿਊਸ਼ਨ ਤੌਰ ਤੇ ਆਪਣੇ ਹੱਕ ਦੇ ਤੁਰੇ ਹੋ ਆ। ਜਿਹੜੀ ਸ਼ਾਂਤਮਈ ਪ੍ਰੋਟੈਸਟ ਆ ਜਾਂ ਆਪਣਾ ਸ਼ਾਂਤਮਈ ਪੁਆਇੰਟ ਆਫ ਵਿਊ, ਇਹਨਾਂ ਦਾ ਹੱਕ ਬਣਦਾ ਦੇਣ ਦਾ, ਇਹਨਾਂ ਦਾ ਕਾਨੂੰਨੀ ਤੌਰ ਤੇ ਹੱਕ ਹੈਗਾ ਭਈ ਸਰਕਾਰ ਵੀ ਇਹਨਾਂ ਦੀ ਇੱਜ਼ਤ ਤੇ ਰਿਸਪੈਕਟ ਕਰੇ ਪੁਆਇੰਟ ਆਫ ਵਿਊ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।